ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਿਬ ਹਾਂ ਮੈਂ Bhupinder Singh Bhaikhel. ਭਾਰਤ ਦੇ ਪ੍ਰਧਾਨਮੰਤਰੀ ਨਰਿੰਦਰ ਮੋਦੀ ਦੀ ਅਮਰੀਕਾ ਫੇਰੀ ਨੂੰ ਲੈ ਕੇ ਭਾਰਤੀ ਮੀਡੀਆ ਵੱਡੇ-ਵੱਡੇ ਦਾਅਵੇ ਕਰ ਰਿਹਾ ਹੈ, ਪਰ ਅਸਲੀਅਤ ਕੀ ਹੈ? ਭਾਰਤ ਅਮਰੀਕਾ ਟਰੇਡ ਤੇ ਇਸ ਦਾ ਕੀ ਪ੍ਰਭਾਵ ਪਵੇਗਾ? ਕਿਸ ਮਜਬੂਰੀ ਵਸ ਮੋਦੀ ਨੂੰ ਰੂਸ ਤੋਂ ਮੁਕਰ ਕੇ ਅਮਰੀਕੀ F-35 fighter jet ਖਰੀਦਣ ਲਈ ਰਾਜ਼ੀ ਹੋਣਾ ਪਿਆ? ਇਹਨਾਂ ਸਵਾਲਾਂ ਤੋਂ ਵੀ ਵੱਡਾ ਅਤੇ ਅਹਿਮ ਸਵਾਲ ਇਹ ਕਿ ਕੀ ਮੋਦੀ ਦੇ ਅਮਰੀਕਾ ਤੋਂ ਮੁੜਦਿਆਂ ਸਾਰ ਹੀ ਟਰੰਪ ਵੱਲੋਂ ਮੁੜ ਹਥਕੜੀਆਂ ਬੇੜੀਆਂ ਵਿੱਚ ਜਕੜ ਕੇ ਭੇਜੇ ਗਏ ਭਾਰਤੀ ਨਾਗਰਿਕਾਂ ਦੇ ਦੋ ਜਹਾਜ਼ਾਂ ਦੇ ਗਿਫਟ ਕੀ ਸਾਬਤ ਕਰਦੇ ਹਨ? ਕਿ ਮੋਦੀ ਨੂੰ ਛੁਣਛੁਣੇ ਜੋਗਾ ਵੀ ਨਹੀਂ ਛੱਡਿਆ ਹੈ ਟਰੰਪ ਨੇ? ਗੈਰ ਕਾਨੂੰਨੀ ਢੰਗ ਨਾਲ ਰਹਿਣ ਦੇ ਮਸਲੇ ਤੇ ਚੁੱਪ ਰਹਿਣਾ ਤਾਂ ਠੀਕ ਹੈ, ਲੇਕਿਨ ਡੀਪੋਰਟ ਕੀਤੇ ਜਾ ਰਹੇ ਭਾਰਤੀ ਨਾਗਰਿਕਾਂ ਨਾਲ ਹੋ ਰਹੀ ਬਦਸਲੂਕੀ ਬਾਰੇ ਵੀ ਜੇ ਮੋਦੀ ਜੀ ਕੋਈ ਰਾਹਤ ਨਹੀਂ ਲੈ ਸਕੇ ਤਾਂ ਇਸ ਦੇ ਕੀ ਮਤਲਬ ਕੱਢੇ ਜਾਣ? ਜਾਂ ਤਾਂ ਨਾਗਰਿਕਾਂ ਦੀ ਪੀੜਾ ਨਾਲ ਮੋਦੀ ਦਾ ਕੋਈ ਸਰੋਕਾਰ ਨਹੀਂ, ਜਾਂ ਫਿਰ ਖੁਸ਼ਾਮਦ ਤੋਂ ਵੱਧ ਹੋਰ ਕੁਝ ਉਹ ਕਰ ਨਹੀਂ ਸਕਦੇ। ਅਜਿਹੇ ਹੀ ਕੁਝ ਸਵਾਲਾਂ ਤੇ ਇੱਥੇ ਅਸੀਂ ਕਰਾਂਗੇ ਚਰਚਾ, ਜਿਵੇਂ ਕਿ ਹਥਕੜੀਆਂ ਜੰਜੀਰਾਂ ਵਿੱਚ ਜਕੜ ਕੇ ਡਿਪੋਰਟ ਕੀਤੇ ਜਾ ਰਹੇ ਭਾਰਤੀਆਂ ਬਾਬਤ ਮੋਦੀ ਨੇ ਟਰੰਪ ਨੂੰ ਕੀ ਕਿਹਾ? ਮੋਦੀ ਦੀ ਐਕਸਟਰਾਡਾਈਟ ਲਿਸਟ ਵਿੱਚ ਗੁਰਪਤਵੰਤ ਸਿੰਘ ਪੰਨੂ ਕਿਉਂ ਨਹੀਂ ਹੈ ਸ਼ਾਮਿਲ? ਡਿਪੋਰਟ ਹੋਏ ਭਾਰਤੀਆਂ ਨੂੰ ਅੰਮ੍ਰਿਤਸਰ ਉਤਾਰਨਾ ਸਾਜ਼ਿਸ਼, ਭਗਵੰਤ ਮਾਨ ਦੇ ਇਸ ਦਾਅਵੇ ਦਾ ਬੀਜੇਪੀ ਦਾ ਹੈਰਾਨ ਕਰਨ ਵਾਲਾ ਜਵਾਬ। ਗੁਜਰਾਤ ਪੁਲਿਸ ਡਿਪੋਰਟ ਹੋਏ ਗੁਜਰਾਤੀਆਂ ਨੂੰ ਕਿਉਂ ਕਰ ਰਹੀ ਹੈ ਅੰਡਰਗਰਾਉਂਡ? ਅਤੇ ਸਾਰਾ ਮਾਜਰਾ ਸਮਝ ਆ ਜਾਵੇਗਾ ਜਦ ਜਾਣ ਲਵਾਂਗੇ ਕਿ ਮਿੰਨਤਾਂ ਕਰਕੇ ਅਮਰੀਕਾ ਪਹੁੰਚੇ ਮੋਦੀ ਨੂੰ ਟਰੰਪ ਨੇ ਕਿਵੇਂ ਕੀਤਾ ਇਗਨੋਰ। ਪਹਿਲਾਂ ਲੈਂਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਉਹ ਬਿਆਨ, ਜਿਸ ਵਿੱਚ ਉਹਨਾਂ ਦਾਅਵਾ ਕੀਤਾ ਕਿ ਡੀਪੋਰਟ ਹੋਏ ਭਾਰਤੀਆਂ ਨੂੰ ਅੰਮ੍ਰਿਤਸਰ ਉਤਾਰਨਾ ਮੋਦੀ ਸਰਕਾਰ ਦੀ ਸਾਜ਼ਿਸ਼ ਹੈ ਅਤੇ ਇਸ ਦੇ ਜਵਾਬ ਵਿੱਚ ਬੀਜੇਪੀ ਦੀ ਦਲੀਲ। ਭਾਰਤੀਆਂ ਨੂੰ ਹਥਕੜੀਆਂ ਜੰਜੀਰਾਂ ਵਿੱਚ ਜਕੜ ਕੇ ਡਿਪੋਰਟ ਕਰਕੇ ਲਿਆਂਦੇ ਅਮਰੀਕੀ ਜਹਾਜ਼ਾਂ ਨੂੰ ਬਾਰ-ਬਾਰ ਅੰਮ੍ਰਿਤਸਰ ਏਅਰਪੋਰਟ ਤੇ ਉਤਾਰਨ ਤੇ ਭਗਵੰਤ ਮਾਨ ਨੇ ਮੋਦੀ ਸਰਕਾਰ ਦੀ ਸਖਤ ਤਾੜਨਾ ਕੀਤੀ। ਇਸ ਨੂੰ ਮੋਦੀ ਸਰਕਾਰ ਦੀ ਕੋਝੀ ਹਰਕਤ ਦੱਸਿਆ ਕਿ ਇਸ ਦਾ ਮਕਸਦ ਪੰਜਾਬ ਅਤੇ ਪੰਜਾਬੀਆਂ ਨੂੰ ਬਦਨਾਮ ਕਰਨਾ ਹੈ। ਲੇਕਿਨ ਇਸ ਨੇ ਪੂਰੇ ਪੰਜਾਬ, ਖਾਸ ਕਰਕੇ Sikh ਭਾਈਚਾਰੇ ਦੇ ਹਿਰਦਿਆਂ ਨੂੰ ਧੁਰ ਅੰਦਰ ਤੱਕ ਵਲੂੰਧਰਿਆ ਹੈ। ਉਹਨਾਂ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਪਾਵਨ ਨਗਰੀ ਨੂੰ ਨਜ਼ਰਬੰਦੀ ਜਾਂ ਡਿਪੋਰਟ ਸੈਂਟਰ ਬਣਾਉਣ ਤੋਂ ਗੁਰੇਜ਼ ਕੀਤਾ ਜਾਵੇ।
ਜਵਾਬ ਵਿੱਚ ਬੀਜੇਪੀ ਦੇ ਨੈਸ਼ਨਲ ਸਪੋਕਸਪਰਸਨ ਆਰਪੀ ਸਿੰਘ ਨੇ ਪਤਾ ਹੈ ਕੀ ਕਿਹਾ? ਉਹਨਾਂ ਨੇ ਕਿਹਾ ਕਿ ਅੰਮ੍ਰਿਤਸਰ ਦਾ ਏਅਰਪੋਰਟ ਅਮਰੀਕਾ ਦੇ ਨੇੜੇ ਪੈਂਦਾ ਹੈ, ਇਸ ਕਰਕੇ ਡੀਪੋਰਟ ਹੋਏ ਲੋਕਾਂ ਨੂੰ ਅੰਮ੍ਰਿਤਸਰ ਉਤਾਰਿਆ ਜਾਂਦਾ ਹੈ। ਵਾਹ, ਕਿਆ ਦਲੀਲ ਹੈ! ਲੇਕਿਨ ਧੰਨ ਬੀਜੇਪੀ ਵਾਲਿਓ, ਲੇਕਿਨ ਇਹੀ ਨੇੜਤਾ ਦਿੱਲੀ ਹਾਕਮਾਂ ਨੂੰ ਅੰਮ੍ਰਿਤਸਰ ਤੋਂ ਅਮਰੀਕਾ ਕੈਨੇਡਾ ਲਈ ਸਿੱਧੀਆਂ ਫਲਾਈਟਾਂ ਦੀ ਮਨਜ਼ੂਰੀ ਵੇਲੇ ਕਿਉਂ ਨਹੀਂ ਦਿਸਦੀ? ਕਿਉਂ ਅਮਰੀਕਾ ਕੈਨੇਡਾ ਆਉਣ ਜਾਣ ਲਈ ਦਿੱਲੀ ਏਅਰਪੋਰਟ ਵਰਤਣਾ ਪੈਂਦਾ ਹੈ? ਹੋਰ ਤਾਂ ਹੋਰ, ਇਹ ਨੇੜਤਾ ਅੰਮ੍ਰਿਤਸਰ ਦੇ ਵਾਘਾ ਬਾਰਡਰ ਦੀ ਵੀ ਕਿਉਂ ਨਹੀਂ ਦਿਸਦੀ, ਜਿੱਥੋਂ ਮੱਧ ਏਸ਼ੀਆ ਅਤੇ ਯੂਰਪ ਨਾਲ ਵਪਾਰ ਬਹੁਤ ਸਸਤਾ ਅਤੇ ਸੌਖਾ ਕੀਤਾ ਜਾ ਸਕਦਾ ਹੈ, ਲੇਕਿਨ ਮੁੰਬਈ ਅਤੇ ਅਦਾਨੀ ਪੋਰਟ ਹੀ ਵਰਤਿਆ ਜਾਂਦਾ ਹੈ? ਮਤਲਬ ਕੁਝ ਵੀ, ਡਾਢੇ ਦਾ ਸੱਤੀ ਵੀਹੀ ਸੌ। ਹੋਰ ਗੁਲਾਮੀ ਦੀ ਕੀ ਨਿਸ਼ਾਨੀ ਹੁੰਦੀ ਹੈ? ਇਸ ਦੇ ਨਾਲ ਹੀ ਜੋ ਸਵਾਲ ਖੜੇ ਹੋ ਰਹੇ ਹਨ ਕਿ ਡਿਪੋਰਟ ਹੋਏ ਗੁਜਰਾਤੀਆਂ ਨੂੰ ਗੁਜਰਾਤ ਪੁਲਿਸ ਕਿਉਂ ਕਰ ਰਹੀ ਹੈ ਅੰਡਰਗਰਾਉਂਡ? ਡਿਪੋਰਟ ਕਰਕੇ ਲਿਆਂਦੇ ਅਮਰੀਕੀ ਜਹਾਜ਼ ਨੂੰ ਅੰਮ੍ਰਿਤਸਰ ਹੀ ਕਿਉਂ ਉਤਾਰਿਆ ਜਾ ਰਿਹਾ ਹੈ? ਇਸ ਦਾ ਕਾਰਨ ਗੁਜਰਾਤ ਦੇ ਹੀ ਇੱਕ ਖੋਜੀ ਪੱਤਰਕਾਰ ਨੇ ਲੱਭ ਲਿਆਂਦਾ ਹੈ। ਉਹ ਦੱਸਦਾ ਹੈ ਕਿ ਪਹਿਲੀ ਖੇਪ ਵਿੱਚ ਡਿਪੋਰਟ ਹੋਏ 33 ਗੁਜਰਾਤੀਆਂ ਨੂੰ ਗੁਜਰਾਤ ਪੁਲਿਸ ਨੇ ਗਾਇਬ ਕਰ ਦਿੱਤਾ ਹੈ। ਗੁਜਰਾਤ ਪੁਲਿਸ ਕਿਸੇ ਵੀ ਡਿਪੋਰਟੀ ਨਾਲ ਕਿਸੇ ਨੂੰ ਵੀ ਮਿਲਣ ਨਹੀਂ ਦੇ ਰਹੀ, ਖਾਸ ਤੌਰ ਤੇ ਪੱਤਰਕਾਰਾਂ ਨਾਲ ਵੀ ਨਹੀਂ। ਜਦ ਕਿ ਇੱਥੇ ਪੰਜਾਬ ਅਤੇ ਹਰਿਆਣਾ ਵਿੱਚ ਤਾਂ ਮੀਡੀਆ ਹਰ ਇੱਕ ਡਿਪੋਰਟ ਹੋਏ ਬੰਦੇ ਨੂੰ ਮਿਲ ਰਹੀ ਹੈ, ਉਹਨਾਂ ਤੋਂ ਉਹਨਾਂ ਦੇ ਦੁੱਖ ਦਰਦ ਦੀ ਜਾਣਕਾਰੀ ਲੈ ਰਹੀ ਹੈ। ਗੁਜਰਾਤ ਦੇ ਖੋਜੀ ਪੱਤਰਕਾਰ ਮਯੂਰ ਜਾਨੀ ਨੇ YouTube channel ਤੇ ਦੱਸਿਆ ਕਿ ਇਹਨਾਂ ਡਿਪੋਰਟ ਹੋਏ ਲੋਕਾਂ ਨੂੰ ਅੰਡਰਗਰਾਉਂਡ ਪਿੱਛੇ ਇੱਕ ਸਾਜ਼ਿਸ਼ ਕੰਮ ਕਰ ਰਹੀ ਹੈ। ਪਹਿਲੀ ਇਹੀ ਕਿ ਡਿਪੋਰਟ ਹੋਣ ਵਾਲੇ ਜ਼ਿਆਦਾਤਰ ਗੁਜਰਾਤੀ ਉੱਤਰੀ ਗੁਜਰਾਤ, ਖਾਸ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੋਮ ਡਿਸਟ੍ਰਿਕਟ ਮਹਿਸਾਣਾ ਦੇ ਹਨ। ਦੂਜਾ, ਜੇਕਰ ਇਹਨਾਂ ਡਿਪੋਰਟ ਹੋਏ ਗੁਜਰਾਤੀਆਂ ਨੇ ਖੁੱਲੇ ਮੀਡੀਆ ਦੇ ਸਾਹਮਣੇ ਮੂੰਹ ਖੋਲਿਆ ਤਾਂ ਗੁਜਰਾਤ ਦੇ ਇੱਕ ਹੋਰ ਬਹੁਤ ਵੱਡੇ ਰੈਕੇਟ ਦਾ ਭੰਡਾਫੋੜ ਹੋ ਜਾਵੇਗਾ, ਕਿਉਂਕਿ ਇਹ ਖੁੱਲਾ ਸੱਚ ਹੈ, ਗੁਜਰਾਤ ਵਿੱਚ ਅਰਬਾਂ ਰੁਪਏ ਵਾਲੇ ਇਸ ਕਬੂਤਰਬਾਜ਼ੀ ਵਾਲੇ ਧੰਦੇ ਨੂੰ ਭਾਜਪਾ ਦੇ ਵੱਡੇ ਵੱਡੇ ਆਗੂ ਹੀ ਚਲਾਉਂਦੇ ਹਨ। ਪੱਤਰਕਾਰ ਮਯੂਰ ਜਾਨੀ ਮੁਤਾਬਕ ਨਾਮ ਪਤੇ ਲੱਭ ਕੇ ਉਹ ਖੁਦ ਜਦ ਕਈ ਡਿਪੋਰਟ ਹੋਏ ਗੁਜਰਾਤੀਆਂ ਦੇ ਘਰ ਗਏ, ਕਈ ਥਾਂ ਤੇ ਉਹਨਾਂ ਨੇ ਆਪਣੀ ਟੀਮ ਵੀ ਭੇਜੀ, ਪਰ ਕਿਤੇ ਵੀ ਉਹ ਕਿਸੇ ਵੀ ਡਿਪੋਰਟੀ ਨੂੰ ਨਹੀਂ ਮਿਲ ਸਕੇ। ਉਹਨਾਂ ਦੇ ਘਰ ਵਾਲੇ ਜ਼ਰੂਰ ਮਿਲੇ, ਲੇਕਿਨ ਉਹਨਾਂ ਦੇ ਮੂੰਹ ਬੰਦ ਸਨ, ਉਹ ਮੂੰਹ ਨਹੀਂ ਸਨ ਖੋਲ ਰਹੇ। ਬਸ ਇੰਨਾ ਹੀ ਪਤਾ ਲੱਗਿਆ ਕਿ ਉਹਨਾਂ ਨੂੰ ਪੁਲਿਸ ਨੇ ਮਨਾ ਕੀਤਾ ਹੋਇਆ ਹੈ, ਉਹਨਾਂ ਨੂੰ ਕਿਸੇ ਨੂੰ ਵੀ ਮਿਲਣ ਦੀ ਇਜਾਜ਼ਤ ਨਹੀਂ ਹੈ, ਨਾ ਹੀ ਕਿਸੇ ਨੂੰ ਕੋਈ ਗੱਲ ਦੱਸਣ ਦੀ। ਸੁਣੋ ਦੀਪਕ ਸ਼ਰਮਾ ਦੀ ਪੱਤਰਕਾਰ ਮਯੂਰ ਜਾਨੀ ਨਾਲ ਗੱਲਬਾਤ ਦੇ ਕੁਝ ਅੰਸ਼, ਜੋ ਧੰਨਵਾਦ ਸਹਿਤ ਅਸੀਂ ਉਹਨਾਂ ਦੇ ਹੀ YouTube channel ਤੋਂ ਲਏ ਹਨ ਅਤੇ ਇਸ ਵੀਡੀਓ ਦੇ ਅਖੀਰ ਵਿੱਚ ਦੇ ਰਹੇ ਹਾਂ।
ਭਾਰਤੀ ਨਾਗਰਿਕ ਡਿਪੋਰਟ ਹੋ ਰਹੇ ਹਨ, ਨਾਲ ਹੀ ਹਥਕੜੀਆਂ ਜੰਜੀਰਾਂ ਵਿੱਚ ਜਕੜ ਕੇ ਅਣਮਨੁੱਖੀ ਵਤੀਰੇ ਦਾ ਸ਼ਿਕਾਰ ਵੀ। ਇਸ ਪੀੜਾ ਬਾਬਤ ਆਪਣੀ ਅਮਰੀਕਾ ਫੇਰੀ ਦੌਰਾਨ ਮੋਦੀ ਨੇ ਟਰੰਪ ਨੂੰ ਕੁਝ ਕਿਹਾ ਵੀ ਹੈ ਜਾਂ ਨਹੀਂ? ਅਮਰੀਕਾ ਫੇਰੀ ਤੋਂ ਭਾਰਤ ਵਾਪਸ ਪਹੁੰਚਦੇ ਸਾਰ ਹੀ ਟਰੰਪ ਨੇ ਮੋਦੀ ਨੂੰ ਗਿਫਟ ਦੀ ਇੱਕ ਹੋਰ ਖੇਪ ਭੇਜ ਦਿੱਤੀ ਹੈ। ਦੋ ਹੋਰ ਅਮਰੀਕੀ ਫੌਜੀ ਜਹਾਜ਼ ਡਿਪੋਰਟ ਹੋਏ ਭਾਰਤੀਆਂ ਦੇ ਅੰਮ੍ਰਿਤਸਰ ਏਅਰਪੋਰਟ ਤੇ ਉਤਾਰੇ ਗਏ। ਮੋਦੀ ਦੇ ਜਾਣ ਦੇ ਬਾਅਦ ਵੀ ਭਾਰਤੀ ਲੋਕਾਂ ਦੀ ਹਾਲਤ ਵਿੱਚ ਕੋਈ ਫਰਕ ਨਹੀਂ ਪਿਆ। ਐਤਕੀ ਵੀ ਜੰਜੀਰਾਂ ਵਿੱਚ ਜਕੜ ਕੇ, ਹਥਕੜੀਆਂ ਲਾ ਕੇ ਹੀ ਉਹਨਾਂ ਨੂੰ ਭੇਜਿਆ ਗਿਆ ਹੈ। ਇਸੇ ਕਰਕੇ ਇਹ ਸਵਾਲ ਪੁੱਛਿਆ ਜਾ ਰਿਹਾ ਹੈ ਕਿ ਮੋਦੀ ਨੇ ਟਰੰਪ ਨਾਲ ਭਾਰਤੀਆਂ ਦੀ ਇਸ ਤਰ੍ਹਾਂ ਦੇ ਸਲੂਕ ਨੂੰ ਲੈ ਕੇ ਕੋਈ ਗੱਲਬਾਤ ਵੀ ਕੀਤੀ ਹੈ ਜਾਂ ਨਹੀਂ? ਕੀ ਮੋਦੀ ਨੇ ਆਪਣਾ ਜਹਾਜ਼ ਭੇਜ ਕੇ ਆਪਣੇ ਨਾਗਰਿਕਾਂ ਨੂੰ ਭਾਰਤ ਵਾਪਸ ਲੈਣ ਦੀ ਤਜਵੀਜ਼ ਵੀ ਰੱਖੀ ਹੈ ਜਾਂ ਨਹੀਂ? ਜੇ ਮੋਦੀ ਨੇ ਤਜਵੀਜ਼ ਰੱਖੀ ਹੈ ਅਤੇ ਉਸ ਦੇ ਬਾਵਜੂਦ ਜੇ ਉਹਨਾਂ ਦੀ ਗੱਲ ਨਹੀਂ ਮੰਨੀ, ਤਾਂ ਇਸ ਦੇ ਬਦਲੇ ਮੋਦੀ ਦਾ ਟਰੰਪ ਨੂੰ ਕੀ ਜਵਾਬ ਹੈ? ਕੀ ਭਾਰਤ ਮੰਗੋਲੀਆ ਅਤੇ ਹੋਰ ਲਾਤੀਨੀ ਅਮਰੀਕੀ ਮੁਲਕਾਂ ਨਾਲੋਂ ਵੀ ਗਿਆ ਗੁਜ਼ਰਿਆ ਹੈ, ਜੋ ਆਪਣੇ ਨਾਗਰਿਕਾਂ ਨੂੰ ਆਪਣੇ ਜਹਾਜ਼ ਰਾਹੀਂ ਵਾਪਸ ਲੈ ਕੇ ਨਹੀਂ ਆ ਸਕਦਾ? ਕੀ ਇਹੀ ਹੈ ਭਾਰਤ ਦੀ ਅਣਖ ਅਤੇ ਗੈਰਤ ਅਤੇ ਇਸ ਦੇ ਹੁਕਮਰਾਨਾਂ ਦਾ ਆਪਣੇ ਹੀ ਨਾਗਰਿਕਾਂ ਪ੍ਰਤੀ ਰਵੱਈਆ? ਠੋਕੋ ਤਾਲੀ। ਗੁਰਪਤਵੰਤ ਸਿੰਘ ਪੰਨੂ ਦੇ ਨਾਂ ਤੇ ਸਾਰੇ ਪੰਜਾਬ ਵਿੱਚ ਸਰਕਾਰ ਨੇ ਦਹਿਸ਼ਤ ਫੈਲਾਈ ਹੋਈ ਹੈ, ਲੇਕਿਨ ਮੋਦੀ ਦੀ ਐਕਸਟਰਾਡਾਈਟ ਲਿਸਟ ਵਿੱਚ ਪੰਨੂ ਕਿਧਰੇ ਵੀ ਸ਼ਾਮਿਲ ਨਹੀਂ। ਆਖਰ ਕਿਉਂ? ਮੋਦੀ ਦੀ ਅਮਰੀਕਾ ਫੇਰੀ ਦੌਰਾਨ ਭਾਰਤ ਨੂੰ 2008 ਦੇ ਮੁੰਬਈ ਅਟੈਕ ਦੇ ਦੋਸ਼ੀ ਤਹੱਵੁਰ ਰਾਣਾ ਦੇ ਐਕਸਟਰਾਡਾਈਟ ਦੀ ਮਨਜ਼ੂਰੀ ਨੂੰ ਉਪਲਬਧੀ ਗਿਣਾਇਆ ਜਾ ਰਿਹਾ ਹੈ, ਜਦਕਿ ਸੱਚ ਇਹ ਹੈ ਕਿ ਇਸ ਪਾਕਿਸਤਾਨੀ ਵਪਾਰੀ ਬਾਰੇ ਅਮਰੀਕੀ ਕੋਰਟ ਨੇ ਫੈਸਲਾ ਪਿਛਲੇ ਸਾਲ ਮਈ ਵਿੱਚ ਹੀ ਸੁਣਾ ਦਿੱਤਾ ਸੀ। ਸਕਰੀਨ ਤੇ ਤੁਹਾਡੇ ਸਾਹਮਣੇ ਦੇਖੋ BBC ਦੀ ਰਿਪੋਰਟ। ਅਤੇ ਚੜ੍ਹਦੇ ਇਸ ਸਾਲ ਹੀ ਅਮਰੀਕੀ ਸਰਕਾਰ ਨੇ ਵੀ ਮਨਜ਼ੂਰੀ ਦੇ ਦਿੱਤੀ ਸੀ। ਟਰੰਪ ਦੇ ਸੱਤਾ ਦੇ ਸੰਭਾਲਣ ਮਗਰੋਂ ਹੁਣ ਜੋ ਮੋਦੀ ਜੀ ਅਮਰੀਕਾ ਗਏ ਹਨ, ਮੀਡੀਆ ਵਿੱਚ ਜੋ ਸੀ ਕਿ ਉਹ ਆਪਣੇ ਨਾਲ 12 ਵੱਡੇ ਨਾਵਾਂ ਦੀ ਸੂਚੀ ਲੈ ਗਏ ਹਨ, ਜਿਨ੍ਹਾਂ ਨੂੰ ਉਹ ਭਾਰਤ ਨੂੰ ਸੌਂਪਣ ਲਈ ਟਰੰਪ ਨੂੰ ਕਹਿਣਗੇ। ਇਹਨਾਂ 12 ਲੋਕਾਂ ਦੀ ਲਿਸਟ ਵਿੱਚ ਪੰਜਾਬ ਦੇ ਗੈਂਗਸਟਰਸ, ਫਿਰੌਤੀਆਂ ਮੰਗਣ ਵਾਲਿਆਂ ਦੇ ਨਾਮ ਹਨ। ਖਾਸ ਤੌਰ ਤੇ ਅਨਮੋਲ ਬਿਸ਼ਨੋਈ, ਗੋਲਡੀ ਬਰਾੜ ਅਤੇ ਹੈਪੀ ਪਾਸ਼ੀਆ ਦੇ ਨਾਮ ਕਾਫੀ ਜ਼ੋਰਾਂ ਨਾਲ ਸਾਹਮਣੇ ਆਇਆ ਹੈ। ਲੇਕਿਨ ਹੈਰਾਨੀ ਹੈ, ਇਸ ਲਿਸਟ ਵਿੱਚ ਕਿਧਰੇ ਵੀ Sikh ਫਾਰ ਜਸਟਿਸ ਦੇ ਸਰਦਾਰ ਗੁਰਪਤਵੰਤ ਸਿੰਘ ਪੰਨੂ ਦਾ ਨਾਮ ਨਹੀਂ ਹੈ, ਜਿਸ ਨੂੰ ਕਿ ਭਾਰਤ ਨੇ ਆਤੰਕਵਾਦੀ ਐਲਾਨਿਆ ਹੋਇਆ ਹੈ ਅਤੇ ਭਾਰਤ ਨੂੰ ਉਹ 119 ਤੋਂ ਵੱਧ ਕੇਸਾਂ ਵਿੱਚ ਲੋੜੀਂਦਾ ਹੈ। ਪੰਨੂ ਦੀ ਮੰਗ ਕਿਉਂ ਨਹੀਂ ਕਰ ਰਹੇ ਮੋਦੀ ਜੀ? ਕੀ ਜਾਣਬੁੱਝ ਕੇ ਪੰਨੂ ਦਾ ਮਸਲਾ ਉਠਾਇਆ ਹੀ ਨਹੀਂ ਗਿਆ ਕਿ ਜੇ ਪੰਨੂ ਦਾ ਮਸਲਾ ਉਠਾਇਆ ਤਾਂ ਉਸ ਦੇ ਕਤਲ ਦੀ ਸਾਜ਼ਿਸ਼ ਦਾ ਮਸਲਾ ਵੀ ਉਠੇਗਾ, ਫਿਰ ਨਿਖਿਲ ਗੁਪਤਾ ਦੀ ਇੰਡਾਈਟਮੈਂਟ ਦਾ ਮਸਲਾ ਵੀ ਉਠੇਗਾ ਅਤੇ ਲਿੰਕ ਸਾਮੰਤ ਗੋਇਲ, ਅਜੀਤ ਡੋਵਾਲ ਤੋਂ ਲੈ ਕੇ ਭਾਰਤੀ ਗ੍ਰਹਿ ਮੰਤਰਾਲੇ ਤੱਕ ਪਹੁੰਚ ਜਾਵੇਗਾ। ਕਿਤੇ ਇਹ ਡਰ ਤਾਂ ਨਹੀਂ ਕਿ ਜੇ ਭਾਰਤ ਪੰਨੂ ਨੂੰ ਮੰਗਦਾ ਹੈ ਤਾਂ ਅਮਰੀਕਾ ਵੀ ਕਹਿ ਸਕਦਾ ਹੈ ਕਿ ਸਾਨੂੰ ਵੀ ਤੁਹਾਡੇ ਬੰਦੇ ਚਾਹੀਦੇ ਹਨ?
ਉੱਪਰੋਂ ਖਾਲਿਸਤਾਨ ਨੂੰ ਲੈ ਕੇ ਜਿਸ ਤਰ੍ਹਾਂ ਟਰੰਪ ਪੱਤਰਕਾਰਾਂ ਦੇ ਸਵਾਲਾਂ ਨੂੰ ਹਜ਼ਮ ਕਰ ਗਏ, ਉਸ ਤੋਂ ਤਾਂ ਇਹੀ ਲੱਗਦਾ ਹੈ। ਜਦਕਿ ਦੂਜੇ ਪਾਸੇ ਗੁਰਪਤਵੰਤ ਸਿੰਘ ਪੰਨੂ ਨੂੰ ਨਰਿੰਦਰ ਮੋਦੀ ਦੇ ਅਮਰੀਕਾ ਪਹੁੰਚਣ ਤੋਂ ਠੀਕ ਪਹਿਲਾਂ ਕੈਪੀਟਲ ਹਿੱਲ ਵਿੱਚ ਕਾਂਗਰਸ ਨੂੰ ਮਿਲਦੇ ਹੋਏ ਦੇਖਿਆ ਗਿਆ। ਪੰਨੂ ਦੇ ਹੁਲੀਆ ਵਿੱਚ ਵੀ ਤਬਦੀਲੀ ਦੇਖੀ ਗਈ ਹੈ। ਪੰਨੂ ਨੇ ਦਾੜ੍ਹੀ ਤਾਂ ਪਹਿਲਾਂ ਹੀ ਵਧਾ ਲਈ ਸੀ, ਐਤਕੀ ਵਾਈਟ ਹਾਊਸ ਵਿੱਚ ਉਹਨਾਂ ਨੂੰ ਛੋਟੇ ਦੁਮਾਲੇ ਵਿੱਚ ਦੇਖਿਆ ਗਿਆ ਹੈ। ਅਖੀਰ ਵਿੱਚ ਦੇਖਦੇ ਹਾਂ ਕਿਸ ਨੇ ਕਿਸ ਨੂੰ ਪਾਈ ਫਿਰਕੀ, ਮੋਦੀ ਨੇ ਟਰੰਪ ਨੂੰ ਜਾਂ ਟਰੰਪ ਪਾ ਗਿਆ ਮੋਦੀ ਨੂੰ। ਇਸ ਨੂੰ ਸਮਝਣ ਲਈ ਜਾਣਨਾ ਜ਼ਰੂਰੀ ਹੈ ਕਿ ਮਿੰਨਤਾਂ ਤਰਲੇ ਕਰਕੇ ਅਮਰੀਕਾ ਪਹੁੰਚੇ ਨਰਿੰਦਰ ਮੋਦੀ ਨੂੰ ਟਰੰਪ ਨੇ ਕਿਵੇਂ ਇਗਨੋਰ ਕੀਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਸ ਨੂੰ ਆਪਣੇ ਪਿਛਲੇ ਕਾਰਜਕਾਲ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਬਹੁਤ ਹੀ ਜੋਸ਼ ਨਾਲ ਮਿਲਦੇ ਰਹੇ ਸਨ, ਜੋ ਬਾਈਡਨ ਨੇ ਵੀ ਕੋਈ ਕਸਰ ਨਹੀਂ ਸੀ ਛੱਡੀ। ਨਰਿੰਦਰ ਮੋਦੀ ਵੀ "ਜਿਸਕਾ ਰਾਜ ਉਸੀ ਕੇ ਪੂਤ" ਬਣ ਕੇ ਘੁਲ ਮਿਲ ਜਾਂਦੇ ਹਨ। ਲੇਕਿਨ ਐਤਕੀ ਟਰੰਪ ਜਦ ਦੁਬਾਰਾ ਅਮਰੀਕਾ ਦੇ ਸਦਰ ਬਣ ਗਏ ਹਨ, ਉਹ ਮੋਦੀ ਦੀ ਅਸਲੀਅਤ ਤੋਂ ਲੱਗਦਾ ਹੈ ਜਾਣੂ ਹੋ ਚੁੱਕੇ ਹਨ। ਇਸੇ ਲਈ ਐਤਕੀ ਜਦ ਭਾਰਤ ਦੇ ਪ੍ਰਧਾਨ ਮੰਤਰੀ ਦਾ ਜਹਾਜ਼ ਵਾਸ਼ਿੰਗਟਨ ਏਅਰਪੋਰਟ ਤੇ ਲੈਂਡ ਕੀਤਾ, ਉਹਨਾਂ ਨੂੰ ਰਿਸੀਵ ਕਰਨ ਕੋਈ ਵੀ ਨਹੀਂ ਆਇਆ। ਸਿਰਫ ਭਾਰਤੀ ਦੂਤਾਵਾਸ ਦੇ ਸੀਨੀਅਰ ਅਧਿਕਾਰੀਆਂ ਨੇ ਆ ਕੇ ਹੀ ਮੋਦੀ ਦਾ ਸਵਾਗਤ ਕੀਤਾ। ਇੱਥੋਂ ਤੱਕ ਤਾਂ ਮੰਨ ਲਿਆ, ਕੋਈ ਗੱਲ ਨਹੀਂ। ਹੈਰਾਨੀ ਤਦ ਹੋਈ ਜਦ ਮੋਦੀ ਜੀ ਵਾਈਟ ਹਾਊਸ ਪਹੁੰਚ ਗਏ, ਤਦ ਵੀ ਉਹਨਾਂ ਨੂੰ ਸਵਾਗਤ ਕਰਨ ਲਈ ਟਰੰਪ ਬਾਹਰ ਨਹੀਂ ਆਏ। ਤੁਸੀਂ ਧਿਆਨ ਨਾਲ ਸੁਣੋ, ਉਹਨਾਂ ਦੇ ਸਵਾਗਤ ਲਈ ਵਾਈਟ ਹਾਊਸ ਤੇ ਟਰੰਪ ਸਾਹਮਣੇ ਨਹੀਂ ਆਏ। ਇੱਕ ਲੋ ਰੈਂਕਿੰਗ ਅਫਸਰ ਨੂੰ ਮੋਦੀ ਨੂੰ ਰਿਸੀਵ ਕਰਨ ਲਈ ਭੇਜਿਆ ਗਿਆ। ਜਦਕਿ ਇਸ ਤੋਂ ਠੀਕ 2 ਦਿਨ ਪਹਿਲਾਂ ਜਾਰਡਨ ਦੇ ਰਾਸ਼ਟਰਪਤੀ ਅਲ ਹੁਸੈਨ ਬਿਨ ਅਬਦੁੱਲਾ ਆਏ ਸਨ। 5-6 ਦਿਨ ਪਹਿਲਾਂ ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿਗੇਰੂ ਇਸ਼ੀਬਾ ਅਮਰੀਕਾ ਆਏ ਸਨ। ਉਸ ਤੋਂ ਪਹਿਲਾਂ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਅਮਰੀਕਾ ਦੇ ਦੌਰੇ ਤੇ ਆਏ ਸਨ। ਉਸ ਵਕਤ ਟਰੰਪ ਖੁਦ ਵਾਈਟ ਹਾਊਸ ਦੇ ਮੇਨ ਗੇਟ ਤੇ ਆਏ, ਉਹਨਾਂ ਨੂੰ ਜੀ ਆਇਆਂ ਕਹਿ ਕੇ ਅੰਦਰ ਲੈ ਕੇ ਗਏ ਸਨ। ਲੇਕਿਨ ਮੋਦੀ ਦੇ ਆਉਣ ਤੇ ਇੱਕ ਜੂਨੀਅਰ ਅਧਿਕਾਰੀ ਨੂੰ ਭੇਜ ਕੇ ਅੰਦਰ ਬੁਲਵਾਇਆ ਗਿਆ। ਇਸ ਤੋਂ ਡੋਨਾਲਡ ਟਰੰਪ ਤੋਂ ਭਾਰਤ ਨਾਲ ਕੀਤੇ ਜਾਣ ਵਾਲੇ ਸਲੂਕ ਨੂੰ ਵੀ ਸਮਝਿਆ ਜਾ ਸਕਦਾ ਹੈ। ਹੁਣ ਇਸ ਨੂੰ ਕੀ ਕਿਹਾ ਜਾਵੇ? ਜੋ ਸਨਮਾਨ ਜਾਰਡਨ, ਇਜ਼ਰਾਈਲ ਅਤੇ ਜਾਪਾਨ ਨੂੰ ਦਿੱਤਾ ਗਿਆ, ਟਰੰਪ ਨੇ ਮੋਦੀ ਨੂੰ ਉਸ ਕਾਬਿਲ ਵੀ ਨਹੀਂ ਸਮਝਿਆ। ਕੀ ਟਰੰਪ ਨੇ ਸਵਯੰਭੂ ਵਿਸ਼ਵ ਗੁਰੂ ਨੂੰ ਉਸ ਦੀ ਔਕਾਤ ਦਿਖਾਈ ਹੈ ਅਤੇ ਮਹਿਮਾਨ ਨੂੰ ਆਪਣੀ ਥਾਂ ਸਮਝ ਵੀ ਲੱਗ ਚੁੱਕੀ ਹੈ? ਕੀ ਇਸੇ ਲਈ ਮੋਦੀ ਟਰੰਪ ਦੀ ਹਰ ਸ਼ਰਤ ਮੰਨਣ ਨੂੰ ਤਿਆਰ ਹੋ ਗਏ? ਕੀ ਇਸੇ ਲਈ ਮੋਦੀ ਜੀ ਡਿਪੋਰਟ ਹੋ ਰਹੇ ਆਪਣੇ ਨਾਗਰਿਕਾਂ ਦੇ ਸਤਿਕਾਰ ਲਈ ਵੀ ਕੁਝ ਵੀ ਨਹੀਂ ਕਹਿ ਸਕੇ ਅਤੇ ਡਿਪੋਰਟ ਹੋਏ ਭਾਰਤੀ ਨਾਗਰਿਕਾਂ ਨੂੰ ਬੇਗੈਰਤ, ਬੇਖਸਮਿਆਂ ਦੀ ਤਰ੍ਹਾਂ ਹਥਕੜੀਆਂ ਬੇੜੀਆਂ ਵਿੱਚ ਬੇਇੱਜ਼ਤ ਹੋ ਕੇ ਲਾਚਾਰਗੀ ਬਰਦਾਸ਼ਤ ਕਰਨੀ ਪੈ ਰਹੀ ਹੈ? ਸੁਣੋ ਦੀਪਕ ਸ਼ਰਮਾ ਦੀ ਪੱਤਰਕਾਰ ਮਯੂਰ ਜਾਨੀ ਨਾਲ ਗੱਲਬਾਤ ਦੇ ਕੁਝ ਅੰਸ਼।